ਬੈਂਸ ਸਾਹਿਬ, ਮੈਂ ਇਹ ਇਸ ਚੀਜ਼ ਦਾ ਜ਼ਿਕਰ ਇਸ ਕਰਕੇ ਕਰ ਰਿਹਾ, ਇਹਨੂੰ ਵਿਸਤਾਰਪੂਰਵਕ ਤੁਹਾਨੂੰ ਗੱਲ ਦੱਸਣ ਲਈ ਇਸ ਕਰਕੇ ਕਹਿ ਰਿਹਾ ਕਿਉਂਕਿ ਜੇ ਅਸੀਂ ਅੱਜ- ਅੱਜ ਦੀ ਯੰਗ ਜਨਰੇਸ਼ਨ ਦੇਖੀਏ, ਉਹਨਾਂ ਨੇ ਮੋਟਾ ਮੋਟਾ ਪਤਾ ਹੈ, ਹਾਂਜੀ, jaswant singh khalra ਇੱਕ ਕੋਈ ਹਿਊਮਨ ਰਾਈਟ ਲਾਇਰ ਹੋਇਆ ਸੀ ਜਿਹੜਾ ਕਿ ਮਨੁੱਖੀ ਅਧਿਕਾਰਾਂ ਤੇ ਬਹੁਤ ਕੰਮ ਕਰ ਰਹੇ ਸੀ ਤੇ ਉਹ ਉਹਨਾਂ ਨੂੰ ਜਿਹੜਾ ਹੈ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਐਲੀਮੀਨੇਸ਼ਨ ਹੋ ਗਿਆ। ਬਟ ਬਿਯੋਂਡ that ਉਹ ਕਿੰਨਾ ਹਾਰਡ ਵਰਕ ਸੀ, ਕੀ ਡੈਡੀਕੇਸ਼ਨ ਸੀ, ਉਹ
ਕਈ ਲਾਇਰ ਤਾਂ ਹੋਰ ਵੀ ਕਈ ਲਾਇਰ ਨੂੰ ਮਾਰਿਆ ਗਿਆ, ਇੱਕ ਕੁਲਵੰਤ ਸਿੰਘ ਭੁਲਾਰ ਦਾ ਮਾਰਿਆ ਗਿਆ ਦਾ ਰੋਪੜ ਦਾ, ਫਿਰ ਕਪੂਰਥਲੇ ਦਾ ਵੀ ਜੋਗਿੰਦਰ ਸਿੰਘ ਮਾਰਿਆ, ਕਈ ਲਾਇਰ ਮਾਰੇ ਗਏ, ਪਰ ਜਸਵੰਤ ਸਿੰਘ ਬੜਾ ਅਲੱਗ ਸੀ। ਜਸਵੰਤ ਸਿੰਘ ਉਹ ਪੂਰੀ ਚੁਆਇਸ ਸੀ। ਜਸਵੰਤ ਸਿੰਘ ਜੂਨ ਪਚਾਨਵੇਂ ਦੇ ਵਿੱਚ ਕੈਨੇਡਾ ਗਿਆ ਜਦੋਂ ਪਤਾ ਲੱਗਾ, ਜਦੋਂ ਉਹਨੇ ਪਹਿਲਾਂ ਪਬਲਿਸ਼ ਕੀਤਾ, kps gill ਨੇ ਕਿਹਾ ਕਿ ਇਹ ਝੂਠ ਬੋਲਦਾ ਹੈ, ਇਹ ਇੱਦਾਂ ਦੀ ਕੋਈ ਗੱਲ ਨਹੀਂ, ਮੁੰਡੇ ਤਾਂ ਬਾਹਰ ਨਿਕਲ ਗਏ ਆ ਔਰ ਇਹ ਸਾਨੂੰ ਸਾਡੇ ਤੇ ਬਲੇਮ ਕਰ ਰਹੇ ਕਿ ਅਸੀਂ ਮਾਰੇ, ਇਹ ਕੋਈ ਗੱਲ ਹੀ ਨਹੀਂ ਹੈ। ਚੰਦੇ ਇੰਡੀਆ Punjab ਦਾ ਤਾਂ ਸਭ ਤੋਂ ਬੜੀ ਮੇਨ ਕਾਊਂਟਰ ਇਨਸਰਜੈਂਸੀ ਆਪਰੇਸ਼ਨ ਹੈ, ਇਹ 'ਚ ਇੰਨੀਆਂ ਡੈਥ ਬਿਲਕੁਲ ਨਹੀਂ ਹੈ ਜਿੱਦਾਂ ਝੂਠ ਬੋਲ ਰਿਹਾ। ਤਾਂ ਨਾਲੇ ਵਾਰਨ ਵੀ ਕਰ ਰਹੇ ਸੀ ਕਿ ਇਹ ਜਿਹੜਾ ਰੌਲਾ ਪਾ ਰਿਹਾ ਕਿਤੇ ਇਹ ਵੀ ਉਹਨਾਂ ਲਾਸ਼ਾਂ ਵਿੱਚ ਨਾ ਗਿਣਿਆ ਜਾਵੇ। ਤੇ ਉਦੋਂ jaswant singh khalra ਨੇ ਜਦੋਂ ਰਿਪੋਰਟ ਛਾਪੀ, I think ਜਨਵਰੀ ਦੇ ਵਿੱਚ,
ਰਿਪੋਰਟ ਦਾ ਜਿਸਟ ਇਹ ਸੀ ਕਿ ਜਿਹੜੀਆਂ ਲਾਸ਼ਾਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਕ੍ਰੀਮੇਟ ਕੀਤੀਆਂ ਨੇ ਪੁਲਿਸ ਨੇ, ਉਹ ਫਲਾਣੇ ਫਲਾਣੇ, ਉਹਨਾਂ ਦੀ ਆਇਡੈਂਟੀਟੀ ਫਲਾਣੇ ਫਲਾਣੇ ਹੈਗੇ ਆ।
ਉਹ ਕਹਿੰਦੇ ਕਿ ਇਹ ਲਵਾਰਿਸ ਕਹਿੰਦੇ, ਉਹਦੀ ਤਾਂ ਆਇਡੈਂਟੀਟੀ ਪਛਾਣੀ ਜਾਂਦੀ ਹੈ। ਜੇ ਤੁਸੀਂ ਕ੍ਰੀਮੇਸ਼ਨ ਗਰਾਊਂਡ ਦਾ ਰਿਕਾਰਡ ਹੀ ਦੇਖੋ, ਉੱਥੇ ਪੁਲਿਸ ਪਾਰਟੀ ਦਾ ਨਾਮ ਪਤਾ ਲੱਗਦਾ, ਉੱਥੇ ਪਿੰਡ ਦਾ ਨਾਮ ਪਤਾ ਲੱਗਦਾ, ਕਈ ਜਗ੍ਹਾ ਨਾਮ ਵੀ ਲਿਖਿਆ ਹੈ। ਉਸ ਦੇ ਬਾਵਜੂਦ ਉਹਨਾਂ ਨੂੰ ਲਵਾਰਿਸ ਕਹਿ ਕੇ ਜਲਾ ਦਿੱਤਾ ਜਾਂਦਾ।
ਤੇ ਜਿਹੜਾ ਮੋਰ ਜਿਹੜੀ ਬਾਬਰਾ ਐਕਸ਼ਨ ਕਮੇਟੀ ਸੀ, ਉਹਨਾਂ ਨੇ ਕ੍ਰੀਮੇਸ਼ਨ ਗਰਾਊਂਡਸ ਤੋਂ ਰਿਕਾਰਡ ਲਿਆ ਤੇ ਤਾਂ ਆਇਡੈਂਟੀਫਾਈ ਹੋ।
ਉਹਨਾਂ ਨੇ ਸਿਰਫ ਤਿੰਨ ਕ੍ਰੀਮੇਸ਼ਨ ਗਰਾਊਂਡ ਦਾ ਰਿਕਾਰਡ ਹਾਲੇ ਲਿਆ ਸੀ।
ਕਿਹੜੇ ਕਿਹੜੇ?
ਇਹ ਸੀ ਦੁਰਗਿਆਣਾ ਟੈਂਪਲ, ਤਰਨਤਾਰਨ ਤੇ amritsar. ਜੋ ਤੇ ਇਹ ਤਿੰਨ ਸਿਰਫ ਕੀਤਾ ਸੀ ਨਾ।
ਤੇ ਦੋ ਕ੍ਰੀਮੇਸ਼ਨ ਗਰਾਊਂਡ ਜਿਹੜੇ amritsar 'ਚ ਨੇ
ਤੇ ਇੱਕ ਦੁਰਗਿਆਣਾ ਤਰਨਤਾਰਨ,
ਇੱਕ ਤਰਨਤਾਰਨ ਹੈਗਾ। ਉਸ ਵੇ ਉਹ ਅ, ਜਿਹੜੇ ਕਿ ਗੁਰਦਾਸਪੁਰ ਦਾ ਜ਼ਿਲ੍ਹਾ, ਜਿੱਥੋਂ ਜਿੱਥੋਂ ਵੀ ਲੜਕੇ ਚੱਕੇ ਸੀ ਮਾਝੇ ਤੋਂ, ਉਹ ਇਹ ਤੇ ਕ੍ਰੀਮੇਸ਼ਨ।
ਇਸ ਦਾ ਸਿਰਫ ਤਿੰਨ ਦਾ ਸੀ। ਬਾਅਦ ਵਿੱਚ ਬਾਕੀ ਟੀਮਸ ਨੇ ਕਈ ਸਾਲਾਂ ਬਾਅਦ ਉਹ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਵੀ ਉਹਨਾਂ ਨੇ ਕਈ ਕੇਸ ਬਾਅਦ ਚ ਲੱਭੇ, ਬਟ ਹਾਲੇ ਇਸ ਵੇਲੇ ਉਹਨਾਂ ਨੇ ਸਿਰਫ ਤਿੰਨ ਕ੍ਰੀਮੇਸ਼ਨ ਗਰਾਊਂਡ 'ਚ ਉਹਨਾਂ ਨੂੰ ਪਤਾ ਲੱਗਾ ਕਿ ਦੋ ਹਜ਼ਾਰ ਪਚਾਨਵੇਂ ਸਤਾਨਵੇਂ ਬੰਦੇ ਇਹੋ ਜਿਹੇ ਹੈ ਜਿਹੜੇ ਪਤਾ ਲੱਗਦਾ ਉਹਨਾਂ ਦਾ ਪਿੰਡ ਕਿੱਥੇ ਹੈ। ਫਿਰ ਉਹ ਕ- ਕਈ ਕੇਸਾਂ ਦੇ ਪਿੰਡਾਂ ਵਿੱਚ ਗਏ, ਉਹਨਾਂ ਨੂੰ ਪਤਾ ਕਿ ਕਿਹੜੀ ਪੁਲਿਸ ਪਾਰਟੀ ਨੇ ਚੁੱਕ ਕੇ ਲੈ ਗਏ ਸੀ, ਉਹਦਾ ਪਤਾ ਲੱਗ ਹੀ ਜਾਂਦਾ, ਸਾਡੇ ਪਿੰਡ ਨੂੰ ਪਤਾ ਹੁੰਦਾ ਜਦੋਂ ਪੁਲਿਸ ਆਉਂਦੀ ਹੈ। ਫਿਰ ਇਹਨਾਂ ਨੇ ਕੋਆਪਰੇਟ ਕੀਤਾ ਕਿ ਮੁੰਡਿਆਂ ਨੂੰ ਚੁੱਕਿਆ ਜਾਂਦਾ ਹੈ, ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ ਹੈ ਤੇ ਅਲਟੀਮੇਟਲੀ ਇਸ ਸ਼ਮਸ਼ਾਨ ਘਾਟਾਂ ਨੂੰ ਜਲਾ ਦਿੱਤਾ ਜਾਂਦਾ। ਇੱਕ ਤਾਂ ਇੱਕ ਹੋਰ ਗੱਲ ਸੀ ਨਾ ਕਿ ਕੁਛ ਨੂੰ ਤਾਂ ਦਰਿਆਵਾਂ 'ਚ ਸੁੱਟਿਆ ਜਾਂਦਾ ਸੀ, ਬਟ ਇਹ ਘੱਟੋ ਘੱਟ ਇਸ ਏਰੀਆ ਦੇ ਵਿੱਚ ਇਹ ਜਲਾਇਆ ਜਾਂਦਾ ਸੀ। ਤੇ ਇਸ ਤਰ੍ਹਾਂ ਕਰਦੇ ਕਰਦੇ ਜੂਨ ਦੇ ਵਿੱਚ ਇਹਨਾਂ ਨੂੰ ਇਨਵੀਟੇਸ਼ਨ ਆਇਆ, ਅਜੀਤ ਸਿੰਘ ਬੈਂਸ ਦੇ ਨਾਲ ਹੀ ਖਾਲੜਾ ਕੈਨੇਡਾ ਗਏ। ਉੱਥੇ ਉੱਥੇ ਵਰਲਡ ਸਿੱਖ ਆਰਗੇਨਾਈਜੇਸ਼ਨ ਨੂੰ ਹੋਸਟ ਕੀਤਾ। ਉੱਥੇ ਉਹਨਾਂ ਨੇ ਪਬਲਿਕਲੀ ਇਸ ਇਸ਼ੂ ਤੇ ਕਾਫੀ ਬੋਲੇ।
ਤੇ ਜਦੋਂ ਜੂਨ ਦੇ ਵਿੱਚ ਉਹਨਾਂ ਨੇ ਵਾਪਸ ਆਉਣਾ ਸੀ, ਉਸ ਤੋਂ ਪਹਿਲਾਂ ਗਏ, ਤੇ ਜੂਨ ਦੇ ਵਿੱਚ ਉਹਨਾਂ ਨੂੰ ਵਾਰਨਿੰਗ ਕਿਸੇ ਇਨਸਾਈਡਰ ਨੇ, ਕਾਂਗਰਸ ਗਵਰਨਮੈਂਟ ਨੇ ਦੱਸਿਆ ਕਿ ਤੂੰ ਇਹਨੂੰ ਭੇਜੋ ਨਾ, ਇਹਨੇ ਮਰ ਜਾ, ਇਹਨੂੰ ਮਾਰ ਦੇਣਗੇ, ਇਹਨਾਂ ਨੇ ਡਿਸੀਜਨ ਲੈ ਲਿਆ।
In June nineteen ninety-nine, he was told so.
nineteen ninety-five ਹੀ ਉਹ ਜਦੋਂ ਹਲੇ ਕੈਨੇਡਾ ਹੀ ਸੀ, ਪਿਤਾ ਜੀ ਵੀ ਹਲੇ ਉੱਥੇ ਸੀ, ਤੇ ਇਹਨੂੰ ਮਨਾਇਆ ਵੀ ਬੜਾ ਕਿ ਤੂੰ ਨਾ ਜਾ।
ਜੀ। ਜੀ। ਹੂੰ
ਤੇ ਉੱਥੇ ਉਹ ਹੋਸਟ ਕਰਦੇ ਸੀ ਇੱਕ ਪਾਰਲੀਮੈਂਟੇਰੀਅਨ ਡਿਨਰ, ਜਿੱਥੇ ਸਾਰੇ ਪਾਰਲੀਮੈਂਟਸ ਨੂੰ ਬੁਲਾਉਂਦੇ ਹੁੰਦੇ ਸੀ, ਕੈਨੇਡੀਅਨ ਪਾਰਲੀਮੈਂਟੇਰੀਅਨ ਤੇ ਬਾਕੀ ਡਿਗਨਿਟਰੀਜ਼ ਤੋਂ। ਉੱਥੇ ਇਹ ਐਨੂਅਲੀ ਉਹ ਵਰਲਡ ਸਿੱਖ ਆਰਗੇਨਾਈਜੇਸ਼ਨ ਇਹ ਫੰਕਸ਼ਨ ਕਰ, ਉਹਦੇ ਵਿੱਚ he was the main lead speaker. ਉਹਦੀ ਲਾਸਟ ਸਪੀਚ ਬਹੁਤ ਮਸ਼ਹੂਰ ਹੋਈ ਹੈ। ਤੇ ਉਸੇ ਉਸੇ ਅਹ, ਉਹ ਹੁਣ ਇਹਨੂੰ ਤਾਂ ਪਤਾ ਇਸ ਕਿ ਲਾਸਟ ਸਪੀਚ ਹੋਏਗੀ, ਬਟ ਉਹ ਇਸ ਤਰ੍ਹਾਂ ਦੀ ਖੂ- ਅਹ, ਖੂਬਸੂਰਤ ਸਪੀਚ ਹੈ।
ਜਿਸ ਤਰ੍ਹਾਂ ਉਹਨਾਂ ਨੇ ਬਲੂ ਬਲੇਜ਼ਰ ਪਾਇਆ ਹੋਇਆ ਹੈ, ਉਹ ਆਦਮੀ ਅੰਦਰ।
ਤੇ ਉਦੋਂ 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 ਉਹਨਾਂ ਨੂੰ ਦੱਸਿਆ ਕਿ ਭੇਜੋ ਨਾ। ਹੁਣ ਇਹਦੇ ਕੋਲ ਬ- ਉਹ ਵੱਡਾ ਇਹਦੇ ਕੋਲ ਕਿ ਇਹਨੇ ਇਹਨੂੰ ਸ- ਮਨਾਉਂਦੇ ਰਹੇ ਗਏ ਸਾਰੀ ਰਾਤ, ਕਈ ਦਿਨ ਕਿ ਤੂੰ ਨਾ ਜਾ, ਬਟ ਇਹ ਕਹਿੰਦਾ ਕਿ ਮੇਰਾ ਤਾਂ ਫਿਰ ਇੱਥੇ ਰਹਿਣ ਦਾ ਮਤਲਬ ਹੀ ਨਹੀਂ ਹੈ। ਮੈਂ ਲੋਕਾਂ ਨੂੰ ਉੱਥੇ ਕਹਿ ਰਿਹਾ ਕਿ ਹਿੰਮਤ ਕਰੋ, ਲੜੋ, ਜੀਓ, ਤੇ ਹੁਣ ਮੈਂ ਡਰ ਕੇ ਇੱਥੇ ਆ ਜਾ, ਤੇ ਮੈਂ ਤਾਂ ਮੈਂ ਤਾਂ ਵਾਪਸ ਜਾਣਾ, ਮੈਂ ਚਾਹੇ ਜੀਆਂਦਾ ਰਵਾਂ, ਚਾਹੇ ਮਾਰ ਦੇਣ ਮੈਨੂੰ, ਬਟ ਮੈਂ ਵਾਪਸ ਹੀ ਜਾਣਾ ਕਿ
jaswant singh khalra ਨੇ ਪੋਲੀਟੀਕਲ ਅਸਾਈਲਮ ਨਹੀਂ ਗਿਆ।
ਨਹੀਂ ਗਿਆ, ਬਿਲਕੁਲ ਈਜ਼ੀਲੀ ਮਿਲ ਸਕਦਾ ਸੀ। ਆਰਾਮ।
And there was an option for him.
ਪੂਰਾ। ਇਸੇ ਲਈ ਆਪਾਂ ਨੂੰ ਸ਼ਹੀਦ ਕਿਉਂ ਕਹਿੰਦੇ, ਸ਼ਹਾਦਤ ਤੇ ਉਹਨੇ ਤੁਸੀਂ ਕੌਨਸ਼ੀਅਸਲੀ ਚੂਜ਼ ਕਰਦੇ। ਉਹਨੂੰ ਵੀ ਸਾਫ਼ ਸੀ, ਸਾਨੂੰ ਵੀ ਸਾਫ਼ ਸੀ ਕਿ ਜਿੱਦਾਂ ਦੀ ਸਰਕਾਰ ਹੈ kps gill ਦੀ ਔਰ ਬੇਅੰਤ ਸਿੰਘ ਦੀ, ਇਹਨਾਂ ਨੇ ਉਦਾਂ ਹੀ ਮਰ ਜਾਏ ਤੇ ਇਹਨੂੰ ਕੋਈ ਛੱਡਣ ਵੀ ਜੋ ਕਹਿ ਰਹੇ ਨੇ। ਔਰ ਇਹਨੇ ਇੰਨਾ ਬਹਿਸ ਕੀਤਾ, ਇਹਨੇ ਅਜੀਤ ਸਿੰਘ ਸੰਧੂ ਦਾ ਨਾਮ ਲਿਆ ਤੇ ਉਸਦੇ ਔਰ ਅਜੀਤ ਸਿੰਘ ਸੰਧੂ ਨੂੰ ਭੇਜਿਆ ਇਸ ਲਈ ਸੀ ਉੱਥੇ।
ਕਦੋਂ S Ajit Singh Sandhu was S S Ropar.
ਪਹਿਲਾਂ ਰੋਪੜ ਸੀ। Ropar ਤੋਂ ਬਾਅਦ ਜਦੋਂ ਇਹਨੇ ਰਿਪੋਰਟ ਦਿੱਤੀ ਤਾਂ ਅਜੀਤ ਸਿੰਘ ਸੰਧੂ ਔਰ ਉਹਦੀ ਟੀਮ ਨੂੰ, ਉਹਦੇ ਪੰਜ ਚਾਰ ਅਫਸਰਾਂ ਨੂੰ ਭੇਜਿਆ ਗਿਆ ਤਰਨਤਾਰਨ ਔਰ ਇਹਨੂੰ ਠੀਕ ਕਰਨ ਲਈ ਜਾਂ ਇਹਨੂੰ ਮਾਰਨ ਲਈ, jaswant singh khalra ਨੂੰ, ਕਿਉਂਕਿ ਸਾਰੇ ਜਿਹੜੀਆਂ ਕਿਲਿੰਗ ਦੇ ਗੱਲਾਂ ਕੱਢ ਰਿਹਾ ਸੀ, ਉਹਨਾਂ 'ਚੋਂ ਉਸ ਵੇਲੇ ਵੀ ਬਹੁਤ ਜ਼ਿਆਦਾ ਇਹੀ, ਕਿਉਂਕਿ Punjab ਦੇ ਕੁਝ ਪੁਲਿਸ ਅਫਸਰ ਸੀ ਜਿਹਨੇ ਬਹੁਤ ਜ਼ਿਆਦਾ ਕਿਲਿੰਗ ਕੀਤੀ, ਉਹਨਾਂ ਵਿੱਚੋਂ ਅਜੀਤ ਸਿੰਘ ਸੰਧੂ ਟੌਪ ਕਰਦਾ ਸੀ।
ਹੂੰ